NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਜਪੀਆਂ ਤਪੀਆਂ, ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਗ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਦੇ ਨਾਲ ਤਨ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਵਾਸਾਂ ਦੇ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ।
NawanShahr Sargarmiyan channel ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਜਿਵੇਂ ਕਿ ਪਿਛਲੇ ਹਫ਼ਤੇ ਤੋਂ ਸਭ ਨੂੰ ਪਤਾ ਹੈ ਕਿ ਕਿਸਾਨ ਜਥੇਬੰਦੀਆਂ ਦੇ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਤੀਹ ਦਸੰਬਰ ਨੂੰ ਪੰਜਾਬ ਬੰਦ ਰੱਖਿਆ ਜਾਵੇਗਾ। ਸੋ ਇਸ ਸੰਬੰਧੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਬਾਰਾਂਦਰੀ ਵਿਖੇ, ਨਵਾਂਸ਼ਹਿਰ ਵਿਖੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਵਪਾਰ ਮੰਡਲ ਨਵਾਂਸ਼ਹਿਰ ਦੇ ਅਹੁਦੇਦਾਰਾਂ ਅਤੇ ਮੈਂਬਰਾਂ ਦੇ ਨਾਲ ਮੀਟਿੰਗ ਕੀਤੀ ਗਈ। ਤੁਸੀਂ ਦੇਖ ਰਹੇ ਹੋ ਕੈਮਰੇ ਦੀ ਸਕਰੀਨ ਤੇ ਅ, ਗੱਲਬਾਤ ਕਰ ਰਹੇ ਨੇ ਪ੍ਰਧਾਨ ਸ਼੍ਰੀ ਚਿੰਟੂ ਅਰੋੜਾ ਜੀ। ਇਹ ਜਿਹੜੇ ਨੇ ਅ, ਵਪਾਰ ਮੰਡਲ ਨਵਾਂਸ਼ਹਿਰ ਦੇ ਪ੍ਰਧਾਨ ਨੇ, ਨਾਲ ਡਾਕਟਰ ਹਰਮੇਸ਼ਪੁਰੀ ਜੀ ਚੇਅਰਮੈਨ, ਅ, ਰਵੀ ਭਾਜੀ। ਦੇਖ ਰਹੇ ਹੋ ਤੁਸੀਂ ਸਾਰੇ ਵਪਾਰ ਮੰਡਲ ਦੇ ਆਪਣੀ ਗੱਲਬਾਤ ਕਰ ਰਹੇ ਨੇ। ਇਹ ਜਿਹੜੇ ਭਾਈ ਸਾਹਿਬ ਗੱਲਬਾਤ ਕਰ ਰਹੇ ਨੇ, ਇਹ ਕਿਸਾਨ ਜਥੇਬੰਦੀ ਤੋਂ ਆਏ ਨੇ ਜੀ। ਆ ਬਲਕਾਰ ਸਿੰਘ ਜੀ ਢੀਂਡਸਾ ਇਹ ਗੱਲਬਾਤ ਕਰ ਰਹੇ ਨੇ। ਅ, ਇਹ ਵਪਾਰ ਮੰਡਲ ਨੂੰ ਬੇਨਤੀ ਕਰਨ ਆਏ ਆ ਕਿ ਜਿਹੜਾ ਤੁਸੀਂ ਕੱਲ੍ਹ ਨਵਾਂਸ਼ਹਿਰ ਬੰਦ ਜਿਹੜਾ ਰੱਖਣਾ ਪੰਜਾਬ ਬੰਦ ਦੇ ਸੱਦੇ ਦੇ ਤਹਿਤ, ਤੇ ਤੁਸੀਂ ਸਾਡਾ ਸਹਿਯੋਗ ਕਰੋ। ਸੋ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ। NawanShahr Sargarmiyan ਤੋਂ ਪੱਤਰਕਾਰ ਵਾਸਦੇਵ ਪਰਦੇਸੀ ਦੀ ਰਿਪੋਰਟ ਤੁਸੀਂ ਦੇਖ ਰਹੇ ਹੋ। ਸੋ ਇਸ ਮੀਟਿੰਗ ਦੇ ਵਿੱਚ ਇਹ ਫੈਸਲਾ ਹੋਇਆ ਕਿ ਜਿਹੜਾ ਕੱਲ੍ਹ ਨਵਾਂਸ਼ਹਿਰ ਯਾਨੀ ਤੀਹ ਦਸੰਬਰ ਨੂੰ ਸਵੇਰੇ ਸੱਤ ਵਜੇ ਤੋਂ ਗਿਆਰਾਂ ਵਜੇ ਤੱਕ ਅ, ਨਵਾਂਸ਼ਹਿਰ ਜ਼ਿਲ੍ਹਾ ਸਾਰਾ ਅ, ਬੰਦ ਰੱਖਿਆ ਜਾਵੇ।
ਸੋ ਤੁਸੀਂ ਦੇਖ ਰਹੇ ਹੋ NawanShahr Sargarmiyan YouTube channel ਦੀ ਪੇਸ਼ਕਸ਼, ਪੱਤਰਕਾਰ ਵਾਸਦੇਵ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਮੈਂ ਵਪਾਰਕ ਮੰਡਲ ਯੂਨੀਅਨ ਜ਼ਿਲ੍ਹਾ ਨਵਾਂਸ਼ਹਿਰ ਦੇ ਵੇ- ਕੋਲ ਆ ਕੇ ਬੇਨਤੀ ਕੀਤੀ ਆ ਕਿ ਕੱਲ੍ਹ ਜੋ ਪੰਜਾਬ ਬੰਦ ਦਾ ਸੱਦਾ, ਉਹਦੇ ਵਿੱਚ ਇਹ ਕਿਸਾਨ ਤੇ ਮਜ਼ਦੂਰ ਯੂਨੀਅਨਾਂ ਦਾ ਸਾਥ ਦੇਣ, ਤਾਂ ਕਿ ਅਸੀਂ ਸਾਰਾ ਭਾਈਚਾਰਕ ਤੌਰ ਤੇ ਇਕੱਠੇ ਹੋ ਕੇ ਇਸ ਬੰਦ ਨੂੰ ਸਫਲ ਬਣਾ ਸਕੀਏ। ਸੋ ਮੈਂ ਪ੍ਰਧਾਨ ਜੀ ਹੁਣਾਂ ਨੂੰ ਰਿਕੁਐਸਟ ਕੀਤੀ ਆ, ਬਾਕੀ ਇਹ ਦੱਸਦੇ ਆ ਜੀ।
ਸਰ, ਬੰਦ ਦੇ ਬਾਰੇ ਕਾਹਦੇ ਲਈ ਬੰਦ?
ਇਹ ਬੰਦ ਹੈਗਾ ਜੀ ਜਿਹੜਾ ਡੱਲੇਵਾਲ ਸਾਹਿਬ ਜੀ, ਜਿਹੜੀਆਂ ਕਿਸਾਨ ਯੂਨੀਅਨਾਂ ਗਿਆਰਾਂ ਮਹੀਨਿਆਂ ਤੋਂ ਹ- ਪੰਜਾਬ ਤੇ ਹਰਿਆਣਾ ਬਾਰਡਰਾਂ ਤੇ ਬੈਠੀਆਂ ਤੇ ਸਰਕਾਰ ਸੁਣ ਨਹੀਂ ਰਹੀ। ਅਸੀਂ ਇਹ ਸਿਰਫ ਦੱਸਣ ਲਈ ਇਹ ਬੰਦ ਕੀਤਾ ਕਿ ਅਸੀਂ ਸਾਰਾ ਪੰਜਾਬ ਉਹਨਾਂ ਦੇ ਨਾਲ ਆ। ਸੋ ਉਹਨਾਂ ਦੇ ਨਾਲ ਬੈਠ ਕੇ ਸਰਕਾਰ ਦਾ ਫਰਜ਼ ਬਣਦਾ ਕਿ ਗੱਲ ਕਰਨ ਤੇ ਉਹਨਾਂ ਮੁੱਦਿਆਂ ਤੇ ਵਿਚਾਰਨ। ਜਦੋਂ ਇਹ ਐਜੀਟੇਸ਼ਨ ਖਤਮ ਹੋਇਆ ਸੀ ਪਿਛਲਾ, ਉਹਦੇ ਵਿੱਚ ਡੱਲੇਵਾਲ ਸਾਹਿਬ ਨੇ ਇਹਨਾਂ ਨੂੰ ਕਿਹਾ ਸੀਗਾ ਕਿ ਜਿਹੜੀਆਂ ਮੰਗਾਂ ਸਰਕਾਰ ਨੇ ਮੰਨ ਲਈਆਂ, ਉਹਨਾਂ ਨੂੰ ਜਿੰਨਾ ਚਿਰ ਉਹ ਲਿਖਤੀ ਲਾਗੂ ਨਹੀਂ ਕਰਦੇ, ਆਪਾਂ ਨਹੀਂ ਜਾਣਾ। ਪਰ ਕੁਝ ਯੂਨੀਅਨਾਂ ਉਸ ਵੇਲੇ ਉਹ ਕਾਹਲੀਆਂ ਸੀਗੀਆਂ ਕਿ ਇਲੈਕਸ਼ਨਸ ਸੀਗੀਆਂ, ਉਹ ਉਹਦੇ ਵਿੱਚ ਉਹ ਆ ਗਏ। ਤੇ ਹੁਣ ਦੁਬਾਰਾ ਜਦੋਂ ਇਹ ਦੁਬਾਰਾ ਐਜੀਟੇਸ਼ਨ ਸ਼ੁਰੂ ਹੋਇਆ, ਡੱਲੇਵਾਲ ਸਾਹਿਬ ਨੇ ਕਿਹਾ ਸੀਗਾ ਕਿ ਤਿੰਨ ਮਹੀਨੇ ਰਹਿ ਗਏ ਸਰਕਾਰ ਦੇ ਜਾਣ 'ਚ, ਵੀ ਜਿਹੜੀਆਂ ਮੰਗਾਂ ਉਹ ਮੰਗ ਚੁੱਕੇ, ਮੰਨ ਚੁੱਕੇ ਆ, ਉਹਨਾਂ ਨੂੰ ਜੇ ਲਾਗੂ ਤਾਂ ਉਹੀ ਕਰਵਾ ਸਕਦੇ, ਜੇ ਸਰਕਾਰ ਬਦਲ ਗਈ ਤਾਂ ਅਸੀਂ ਕਿਹਨੂੰ ਕਵਾਂਗੇ? ਤੇ ਪਰ ਉਹ ਯੂਨੀਅਨਾਂ ਨੇ ਇਹ ਸੋਚਿਆ ਕਿ ਹਾਲੇ ਲੜਾਈ ਨਹੀਂ ਲੜੀ ਜਾ ਸਕਦੀ, ਕਿ ਫੌਜਾਂ ਥੱਕੀਆਂ ਆ। ਸੋ ਡੱਲੇਵਾਲ ਸਾਹਿਬ ਨੇ ਪ੍ਰਣ ਕੀਤਾ ਸੀ, ਹਰਿਆਣੇ ਦੀਆਂ ਯੂਨੀਅਨਾਂ ਨੇ ਜਦੋਂ ਉਹ ਐਜੀਟੇਸ਼ਨ ਖਤਮ ਹੋਇਆ, ਹਰਿਆਣੇ ਦੀਆਂ ਯੂਨੀਅਨਾਂ ਕਹਿ ਰਹੀਆਂ ਸੀ ਡੱਲੇਵਾਲ ਸਾਹਿਬ ਨੂੰ ਕਿ ਤੁਸੀਂ ਜਾਓ ਨਾ। ਉਹਨਾਂ ਨੇ ਪ੍ਰਣ ਕੀਤਾ ਸੀ ਵੀ ਜੇ ਸਾਨੂੰ ਦੁਬਾਰਾ ਆਉਣਾ ਪਿਆ, ਜੇ ਮੈਨੂੰ ਇਹਦੇ ਕਰਕੇ ਆਪਣੀ ਜਾਨ ਵੀ ਦੇਣੀ ਪਈ ਤਾਂ ਮੈਂ ਦਊਂਗਾ। ਸੋ ਉਹ ਆਪਣੇ ਵਾਅਦੇ ਤੇ ਦੁਬਾਰਾ ਇਸ ਐਜੀਟੇਸ਼ਨ ਨੂੰ ਅੱਗੇ ਲੈ ਕੇ ਆਏ ਆ।
ਅੱਜ ਸਾਰੇ ਕਿਸਾਨ ਭਾਈਚਾਰਾ ਸਾਡੇ ਕੋਲੋਂ ਇੱਥੇ ਨਵਾਂਸ਼ਹਿਰ ਦੇ ਵਿੱਚ ਮੌਜੂਦ ਹੋਏ ਨੇ। ਉਹਨਾਂ ਨੇ ਰਿਕੁਐਸਟ ਕੀਤੀ ਹੈ ਕਿ ਸਾਨੂੰ ਕੱਲ੍ਹ ਨੂੰ ਬੰਦ ਦਾ ਸੱਦਾ ਦਿੱਤਾ ਹੈ, ਜਿਹਦੇ ਵਿੱਚ ਅਸੀਂ ਇੱਕ ਇਹਨਾਂ ਨਾਲ ਫੈਸਲਾ ਕੀਤਾ ਹੈ ਕਿ ਸੱਤ ਤੋਂ ਗਿਆਰਾਂ ਵਜੇ ਤੱਕ ਸਾਰਾ ਜ਼ਿਲ੍ਹਾ ਵਪਾਰ ਮੰਡਲ ਬੰਦ ਰਹੇਗਾ। ਪੂਰਨ ਤੌਰ ਤੇ ਸੱਤ ਤੋਂ ਗਿਆਰਾਂ ਕੱਲ੍ਹ ਨੂੰ ਬੰਦ ਰਹੇਗਾ। ਤੇ ਅਸੀਂ
ਕੋਈ ਮੈਡੀਕਲ ਜਾਂ ਉਹ ਵੀ ਸਾਰੇ ਬੰਦ?
ਮੈਡੀ ਮੈਡੀਕਲ ਵੀ ਮੈਡੀਕਲ ਮੈਡੀਕਲ ਨਹੀਂ ਬੰਦ ਹੋਏਗਾ, ਬਾਕੀ ਸਾਰਾ ਆਲਮੋਸਟ ਸਾਰਾ ਬੰਦ ਹੋਏਗਾ, ਕਿਉਂਕਿ ਮੈਡੀਕਲ ਦੇ ਬਹੁਤ ਐਸੈਂਸ਼ੀਅਲ ਦੇ ਵਿੱਚ ਆ ਗਿਆ।
ਨਹੀਂ, ਮੈਡੀਕਲ। ਐਸੈਂਸ਼ੀਅਲ।
ਤੇ ਇਸ ਕਰਕੇ ਜ਼ਰੂਰ ਕੱਲ੍ਹ ਨੂੰ ਪੂਰਨ ਤੌਰ ਤੇ ਸਾਰਾ ਜ਼ਿਲ੍ਹਾ ਸੱਤ ਤੋਂ ਗਿਆਰਾਂ ਸਾਰੀਆਂ ਦੁਕਾਨਾਂ ਬੰਦ ਰੱਖਣ।
ਕੋਈ ਸਰ ਧਰਨਾ ਪ੍ਰਦਰਸ਼ਨ ਦਾ ਵੀ ਹੈ ਆਪਣਾ?
ਅਸੀਂ ਜੀ ਬਹਿਰਾਮ ਟੋਲ ਪਲਾਜ਼ਾ ਤੇ ਕਰ ਰਹੇ ਹਾਂ ਧਰਨਾ।